ਡਾਕਟਰ ਕਹਿੰਦਾ, ਛੋਟੀ 18 ਮਹੀਨੇ ਦੀ ਬੱਚੀ ਦਾਦੀ ਨੇ ਸਾੜ ਕੇ ਮਾਰਤੀ, ਕਿਉਂਕਿ ਦਾਦੀ ਬੱਚੀ ਦੇ ਨਾਲ ਭੇਦਭਾਵ ਕਰਦੀ ਸੀ, ਲਿੰਗਕ ਵਿਤਕਰਾ ਕਰਦੀ ਸੀ, ਪਸੰਦ ਨਹੀਂ ਕਰਦੀ ਸੀ ਬੱਚੀ ਨੂੰ, ਇਸੇ ਕਰਕੇ ਉਹਨੇ ਇਹ ਬੱਚੀ ਨੂੰ ਸਾੜ ਦਿੱਤਾ ਤੇ ਸਾੜ ਕੇ ਮਾਰ ਦਿੱਤਾ। ਪਰ ਬੱਚੀ ਦਾ ਮਾਂ-ਬਾਪ ਕਹਿ ਰਿਹਾ ਕਿ ਸਾਡੇ ਘਰ ਵਿੱਚ ਕੋਈ ਬਜ਼ੁਰਗ ਹੈ ਹੀ ਨਹੀਂ, ਨਾ ਬੱਚੀ ਦਾ ਦਾਦਾ ਦਾਦੀ ਆ ਤੇ ਨਾ ਹੀ ਬੱਚੀ ਦਾ ਨਾਨਾ ਨਾਨੀ ਆ। ਅਸੀਂ ਤਾਂ ਦੋਨੇ ਜੀ ਰਹਿ ਰਹੇ ਆ ਤੇ ਤੀਜੀ ਸਾਡੇ ਘਰ ਬੱਚੀ ਸੀਗੀ, ਤਾਂ ਹੋਰ ਤਾਂ ਸਾਡੇ ਘਰ ਵਿੱਚ ਕੋਈ ਹੈ ਹੀ ਨਹੀਂ। ਇਹਨਾਂ ਡਾਕਟਰਾਂ ਨੇ ਆਪਣੀ ਲਾਪਰਵਾਹੀ ਦੇ ਨਾਲ ਬੱਚੀ ਮਾਰੀ ਆ। ਦੋਵਾਂ ਪਾਸੋਂ ਵਿਵਾਦ ਛਿੜਿਆ ਹੋਇਆ। ਇਸ ਗੱਲ ਨੂੰ ਲੈ ਕੇ ਧਰਨੇ ਮੁਜ਼ਾਹਰੇ ਹੋ ਰਹੇ ਆ। 8 ਘੰਟੇ ਦਾ ਜਾਮ ਲੋਕਾਂ ਵੱਲੋਂ ਰੱਖਿਆ ਗਿਆ ਕਿ ਡਾਕਟਰ ਨੇ ਲਾਪਰਵਾਹੀ ਕੀਤੀ ਆ ਤੇ ਹੁਣ ਆਪਣੀ ਲਾਪਰਵਾਹੀ ਨੂੰ ਛੁਪਾਉਣ ਦੇ ਵਾਸਤੇ ਉਹ ਦੂਸਰਿਆਂ ਤੇ, ਪਰਿਵਾਰ ਤੇ ਇਲਜ਼ਾਮ ਲਾ ਰਿਹਾ। ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਕਿ ਇੱਕ ਹੈਰਾਨ ਕਰਨ ਵਾਲਾ ਮਾਮਲਾ ਐਮਪੀ ਤੋਂ ਸਾਹਮਣੇ ਆਇਆ। ਐਮਪੀ ਦੇ ਸਾਗਰ ਦੇ ਬੁੰਦੇਲਖੰਡ ਦੇ ਵਿੱਚੋਂ ਇੱਕ ਘਟਨਾ ਸਾਹਮਣੇ ਆਈ ਆ। ਇੱਕ ਪਰਿਵਾਰ ਜਿਨ੍ਹਾਂ ਦੀ 18 ਕੁ ਮਹੀਨੇ ਦੀ ਬੱਚੀ ਸੀ, ਬੱਚੀ ਨੂੰ ਦੱਸਿਆ ਜਾ ਰਿਹਾ ਕਿ ਨਮੂਨੀਆ ਹੋਇਆ ਵਾ ਸੀ, ਤਾਂ ਉਹਨਾਂ ਨੇ ਬੁੰਦੇਲਖੰਡ ਦਾ ਜਿਹੜਾ ਮੈਡੀਕਲ ਕਾਲਜ ਸੀ ਉਹਦੇ ਅੰਦਰ ਆਪਣੀ ਬੱਚੀ ਨੂੰ ਦਾਖਲ ਕਰਵਾ ਦਿੱਤਾ। ਤਾਂ ਜਿਹੜਾ ਬੱਚੀ ਦਾ ਪਰਿਵਾਰ ਆ, ਬੱਚੀ ਦੇ ਮਾਂ-ਬਾਪ ਆ, ਉਹ ਕਹਿ ਰਹੇ ਨੇ ਕਿ ਅਸੀਂ ਆਪਣੀ ਬੱਚੀ ਦਾ ਇਲਾਜ ਕਰਾਉਣ ਵਾਸਤੇ ਉੱਥੇ ਹਸਪੀਟਲ ਦੇ ਅੰਦਰ ਰੱਖਿਆ ਸੀ, ਕਈ ਦਿਨ ਹੋ ਗਏ ਸਾਡੀ ਬੱਚੀ ਦਾ ਇਲਾਜ ਚੱਲ ਰਿਹਾ ਸੀ। ਕਹਿੰਦੇ ਡਾਕਟਰ ਸਾਨੂੰ ਕਹਿ ਰਹੇ ਸੀ ਕਿ ਇਸ ਬੱਚੀ ਨੂੰ ਘਰੇ ਲੈ ਜਾਓ। ਕਹਿੰਦੇ ਸਾਡੇ ਕੋਲ ਪੈਸੇ ਨਹੀਂ ਸੀ ਹੋਰ ਥਾਂ ਇਲਾਜ ਕਰਾਉਣ ਵਾਸਤੇ, ਤੇ ਉਹ ਕਹਿੰਦੇ ਸੀਗੇ ਕਿ ਜਾਂ ਫਿਰ ਸਾਨੂੰ ਪੈਸੇ ਜਮ੍ਹਾਂ ਕਰਾਓ। ਇਹ ਸਾਰਾ ਕੁਝ ਜਿਹੜਾ ਬੱਚੀ ਦਾ ਮਾਂ-ਬਾਪ ਕਹਿ ਰਿਹਾ, ਉਹ ਡਾਕਟਰਾਂ ਦੇ ਉੱਪਰ ਇਹ ਇਲਜ਼ਾਮ ਲਾ ਰਹੇ ਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਹਿ ਰਹੇ ਸੀ ਕਿ ਸਾਡੇ ਕੋਲ ਤਾਂ ਕਿਸੇ ਹੋਰ ਜਗ੍ਹਾ ਲਿਜਾਣ ਵਾਸਤੇ, ਕਿਸੇ ਹੋਰ ਹਸਪੀਟਲ ਦੇ ਵਿੱਚ ਲਿਜਾਣ ਵਾਸਤੇ ਬੱਚੀ ਵਾਸਤੇ ਪੈਸੇ ਹੀ ਨਹੀਂ ਗੇ। ਕਿਰਪਾ ਕਰਕੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਹੱਥ ਪੈਰ ਜੋੜਦੇ ਹਾਂ ਕਿ ਤੁਸੀਂ ਸਾਡੀ ਬੱਚੀ ਦਾ ਇਲਾਜ ਕਰੋ। ਪਰ ਕਹਿੰਦੇ ਸਾਡੀ ਡਾਕਟਰਾਂ ਨੇ ਨਹੀਂ ਸੁਣੀ, ਉਹ ਜਿੱਦ ਕਰ ਰਹੇ ਸੀ ਕਿ ਤੁਸੀਂ ਬੱਚੀ ਨੂੰ ਘਰੇ ਲੈ ਕੇ ਜਾਓ। ਅਸੀਂ ਧੱਕੇ ਨਾਲ ਹੀ ਬੱਚੀ ਨੂੰ ਹਸਪੀਟਲ ਦੇ ਅੰਦਰ ਦਾਖਲ ਕਰਵਾਈ ਰੱਖਿਆ। ਤਾਂ ਕਹਿੰਦੇ ਅਸੀਂ ਬਾਹਰ ਚਲੇ ਗਏ ਕਿਸੇ ਕਾਰਨ ਕਰਕੇ, ਉਹ ਰੂਮ ਤੋਂ ਬਾਹਰ ਸੀ, ਜਿਹਦੇ ਕਰਕੇ ਡਾਕਟਰਾਂ ਨੇ ਉੱਥੇ ਹੀਟਰ ਜਗਾਤਾ, ਬੱਚੀ ਦੇ ਕੋਲੇ ਹੀਟਰ ਚਲਾਤਾ, ਜਿਹਦੇ ਕਰਕੇ ਬੱਚੀ ਸੜ ਗਈ। ਬੱਚੀ ਉਸ ਸੜਨ ਦੇ ਪਹਿਲਾਂ ਹੀ ਬੱਚੀ ਬਿਮਾਰ ਸੀ ਤੇ ਜਿਹੜਾ ਉਹ ਸੜ ਗਈ ਬੱਚੀ, ਉਹਦਾ ਜਿਹੜੇ ਜ਼ਖਮਾਂ ਦੀ ਤਾਬ ਨਹੀਂ ਝੱਲ ਸਕੀ, ਸੜਨ ਦੀ ਜਿਹੜੀ ਤਾਬ ਝੱਲ ਨਹੀਂ ਸਕੀ, ਜਿਹਦੇ ਕਰਕੇ ਸਾਡੀ ਬੱਚੀ ਦੀ, ਮਾਸੂਮ 18 ਮਹੀਨਿਆਂ ਦੀ ਬੱਚੀ ਦੀ ਮੌਤ ਹੋ ਗਈ। ਤਾਂ ਅੱਜ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਏ। ਪਿਤਾ ਦਾ ਕਹਿਣਾ, ਬੱਚੀ ਦੇ ਪਿਤਾ ਦਾ ਕਹਿਣਾ ਕਿ ਮੈਨੂੰ 2 ਦਿਨ ਤੱਕ ਜਦੋਂ ਮੈਂ ਆਪਣੀ ਬੱਚੀ ਨੂੰ ਮੰਗ ਰਿਹਾ ਸੀ ਹਸਪੀਟਲ ਦੇ ਅੰਦਰੋਂ, ਉਹਦੀ ਲਾਸ਼ ਮੰਗ ਰਿਹਾ ਸੀ, ਤਾਂ ਮੈਨੂੰ ਜਿਹੜੇ ਉੱਥੇ ਹਸਪੀਟਲ ਦੇ ਅੰਦਰ ਜਿਹੜੇ ਗਾਰਡ ਰੱਖੇ ਹੋਏ ਆ, ਉਹਨਾਂ ਨੇ ਮੇਰੀ ਕੁੱਟਮਾਰ ਵੀ ਕੀਤੀ। ਇਹ ਸਾਰੇ ਇਲਜ਼ਾਮ ਹਸਪੀਟਲ ਤੇ, ਹਸਪੀਟਲ ਦੇ ਡਾਕਟਰਾਂ ਤੇ।
ਜਿਹੜਾ ਪਰਿਵਾਰ ਲਾ ਰਿਹਾ, ਬੱਚੀ ਦੇ ਮਾਂ-ਬਾਪ ਲਾ ਰਹੇ ਆ। ਤਾਂ ਇਹਦੇ ਸਬੰਧ ਵਿੱਚ ਲੋਕਾਂ ਨੇ ਉੱਥੇ ਧਰਨਾ ਲਾਇਆ, 8 ਘੰਟੇ ਚੱਕਾ ਜਾਮ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿਉਂਕਿ ਇਹ ਜਿਹੜਾ ਪਰਿਵਾਰ ਆ, ਇਹ ਬਹੁਤ ਹੀ ਗਰੀਬ ਆ, ਮਜ਼ਦੂਰ ਆ, ਇਸ ਕਰਕੇ ਇਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਏ, ਡਾਕਟਰ ਇਹਨਾਂ ਨਾਲ ਧੱਕਾ ਕਰ ਰਹੇ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਵੇ। ਡਾਕਟਰਾਂ ਨੇ ਖੁਦ ਗਲਤੀ ਕੀਤੀ ਆ, ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਨਿੱਕੀ ਜਿਹੀ ਮਾਸੂਮ ਬੱਚੀ ਦੀ ਜਾਨ ਗਈ ਤੇ ਡਾਕਟਰਾਂ ਨੇ ਕਿੱਡਾ ਵੱਡਾ ਇਲਜ਼ਾਮ ਉਹਨਾਂ ਦੇ ਪਰਿਵਾਰ ਤੇ ਲਗਾਇਆ, ਉਹਦੀ ਦਾਦੀ ਤੇ ਲਗਾਇਆ, ਜਿਹੜੀ ਇਸ ਦੁਨੀਆ ਵਿੱਚ ਹੀ ਨਹੀਂ। ਹੁਣ ਇਸ ਪੂਰੇ ਮਾਮਲੇ ਦੀ ਕੀ ਸੱਚਾਈ, ਇਹ ਸਾਰੇ ਇਲਜ਼ਾਮ ਤਾਂ ਉਸ ਬੱਚੀ ਦਾ ਪਰਿਵਾਰ ਤੇ ਉਹਨਾਂ ਦੇ ਸਹਿਯੋਗੀ ਲਗਾ ਰਹੇ ਨੇ। ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਇਹ ਤਾਂ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ। ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਪੂਰੀ ਹੋਏਗੀ, ਉਦੋਂ ਹੀ ਨਿਕਲ ਕੇ ਸਾਹਮਣੇ ਆਊਗਾ ਕਿ ਇਸ ਮਾਮਲੇ ਦੀ ਪੂਰੀ ਕੀ ਸੱਚਾਈ ਆ। ਪਰ ਇਸ ਘਟਨਾ ਨੂੰ ਛੱਡ ਵੀ ਦਿੱਤਾ ਜਾਵੇ, ਜੋ ਵੀ ਇਸ ਦੀ ਸੱਚਾਈ ਆ, ਉਹ ਕੁਝ ਟਾਈਮ ਬਾਅਦ ਸਾਹਮਣੇ ਆ ਜਾਊਗੀ। ਪਰ ਇਹ ਗੱਲ ਜ਼ਰੂਰ ਆ ਕਿ ਬੜੇ ਥਾਵਾਂ ਤੋਂ ਵੱਖ-ਵੱਖ ਘਟਨਾਵਾਂ ਹੁਣ ਤੱਕ ਸਾਹਮਣੇ ਆਈਆਂ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਕਾਰਨ ਕਈ ਸਾਰੇ ਮਰੀਜ਼ ਆਪਣੀ ਜਾਨ ਗਵਾ ਚੁੱਕੇ ਆ। ਕਈ ਥਾਵਾਂ ਤੇ ਡਾਕਟਰ ਲਾਪਰਵਾਹੀ ਕਰਕੇ ਕੈਂਚੀ ਮਰੀਜ਼ ਦੇ ਪੇਟ ਦੇ ਅੰਦਰ ਛੱਡ ਦਿੰਦੇ ਆ। ਕਈ ਥਾਵਾਂ ਤੇ ਮੈਂ ਇੱਕ ਵੀਡੀਓ ਪੇਸ਼ ਕੀਤੀ ਸੀ ਪਿਛਲੇ ਸਮੇਂ ਵਿੱਚ, ਇੱਕ ਘਟਨਾ ਸਾਹਮਣੇ ਆਈ ਸੀ ਕਿ ਇੱਕ ਲੇਡੀ ਡਾਕਟਰ ਸੀ, ਬੱਚੇ ਦੇ ਗੱਲ੍ਹ ਤੇ ਜ਼ਖਮ ਹੋਇਆ, ਕੱਟ ਲੱਗਾ, ਡੂੰਘਾ ਕੱਟ ਲੱਗਾ। ਮਾਂ-ਬਾਪ ਉਹਦਾ ਇਲਾਜ ਕਰਾਉਣ ਵਾਸਤੇ ਡਾਕਟਰ ਕੋਲੇ ਲੈ ਕੇ ਆਏ ਤਾਂ ਡਾਕਟਰ ਨੇ ਟਾਂਕੇ ਲਾਉਣ ਦੀ ਬਜਾਏ ਬੱਚੇ ਦੀ ਗੱਲ੍ਹ ਤੇ ਫੈਵੀਕਵਿਕ ਹੀ ਲਾਤੀ। ਕਹਿੰਦੀ ਅੱਗੋਂ ਜਦੋਂ ਘਰਦਿਆਂ ਨੇ ਕਿਹਾ ਵੀ ਤੁਸੀਂ ਇਹ ਕੀ ਕਰ ਰਹੇ ਹੋ, ਕਹਿੰਦੀ ਮੈਂ ਤਾਂ ਪਹਿਲਾਂ ਵੀ ਕਈਆਂ ਦੇ ਇਵੇਂ ਕੀਤਾ। ਫਿਰ ਬਾਅਦ ਵਿੱਚ ਉਸ ਜਿਹੜੇ ਡਾਕਟਰ ਸੀ, ਉਹ ਤੇ FIR ਦਰਜ ਹੋਈ। ਪੁਲਿਸ ਦਾ ਕਹਿਣਾ ਸੀਗਾ ਕਿ ਅਸੀਂ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ। ਜਿਵੇਂ ਇਸ ਬੱਚੇ ਦੀ ਗੱਲ੍ਹ ਤੇ ਫੈਵੀਕਵਿਕ ਲਾਈ ਗਈ ਜਾਂ ਹੋਰਾਂ ਵੀ ਕਿਸੇ ਮਰੀਜ਼ ਦੇ ਨਾਲ ਪਹਿਲਾਂ ਵੀ ਐਵੇਂ ਡਾਕਟਰ ਨੇ ਕੀਤਾ, ਤਾਂ ਇਹ ਬਹੁਤ ਬਹੁਤ ਗਲਤ ਆ। ਹੋ ਸਕਦਾ ਕਿ ਉਹ ਜਿਹੜਾ ਲਿਕੁਇਡ ਹੈਗਾ ਫੈਵੀਕਵਿਕ ਵਾਲਾ ਹੁੰਦਾ, ਉਹ ਸਕਿਨ ਨੂੰ ਕੋਈ ਨੁਕਸਾਨ ਪਹੁੰਚਾਵੇ, ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਉਹਦੇ ਨਾਲ ਹੋ ਸਕਦੀਆਂ। ਇਹੋ ਜਿਹੀਆਂ ਕਈ ਘਟਨਾਵਾਂ ਡਾਕਟਰਾਂ ਦੀ ਲਾਪਰਵਾਹੀ ਦੀਆਂ ਸਾਹਮਣੇ ਆ ਚੁੱਕੀਆਂ ਨੇ। ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ ਜਿੱਥੇ ਘਰਦਿਆਂ ਦਾ ਇਲਜ਼ਾਮ ਹੁੰਦਾ, ਪਰਿਵਾਰ ਦਾ ਇਲਜ਼ਾਮ ਹੁੰਦਾ ਕਿ ਡਾਕਟਰ ਦੀ ਲਾਪਰਵਾਹੀ ਦੇ ਕਾਰਨ ਸਾਡੇ ਘਰ ਦਾ ਜੀਅ ਚਲਾ ਗਿਆ। ਵੈਸੇ ਲੋਕ ਡਾਕਟਰ ਨੂੰ ਰੱਬ ਸਮਝਦੇ ਨੇ ਕਿ ਡਾਕਟਰ ਮਰੇ ਹੋਏ ਬੰਦੇ ਵਿੱਚ ਵੀ ਜਾਨ ਪਾ ਸਕਦਾ, ਇਹ ਉਮੀਦ ਲਾਉਂਦੇ ਨੇ ਲੋਕ। ਪਰ ਜੇਕਰ ਡਾਕਟਰ ਹੀ ਅਜਿਹੀਆਂ ਕੁਤਾਹੀਆਂ ਕਰਨਗੇ ਤਾਂ ਫਿਰ ਕੀ ਬਣੇਗਾ? ਇਸ ਮਾਮਲੇ ਦੀ ਪੂਰੀ ਕੀ ਸੱਚਾਈ ਹੈ ਜਿਹੜਾ MP ਤੋਂ ਸਾਹਮਣੇ ਆਇਆ, ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ, ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਜੇਕਰ ਇਸ ਮਾਮਲੇ ਵਿੱਚ ਥੋੜ੍ਹੀ ਜਿਹੀ ਵੀ ਸੱਚਾਈ ਆ ਤਾਂ ਫਿਰ ਬੇਹੱਦ ਗੰਭੀਰ ਮਾਮਲਾ ਹੈ।